ਤੂੰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ, ਜਨ ਨਾਨਕ ਸਦ ਬਲਿਹਾਰ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ ਜੀ, ਦੁਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸੰਗਤ ਨੂੰ ਇਸ ਅਸਥਾਨ ਬਾਰੇ ਪਹਿਲਾਂ ਜਾਣਕਾਰੀ ਹੈ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਤੇ ਲੰਗਰ ਦੀ ਸੇਵਾ ਇਸ ਅਸਥਾਨ ਤੋਂ ਮਾਲਵੇ ਵਿੱਚ ਮਧੀਰ ਤੋਂ ਤਕਰੀਬਨ ਸਾਰੇ ਪੰਜਾਬ ਦੇ ਹਸਪਤਾਲਾਂ ਵਿੱਚ ਹੋ ਰਹੀ ਹੈ। ਆਪ ਸੰਗਤ ਦੇ ਸਹਿਯੋਗ ਨਾਲ ਅੱਜ ਸਤਿਗੁਰਾਂ ਨੇ ਕਿਰਪਾ ਕੀਤੀ, ਇੱਕ ਹੋਰ ਉਪਰਾਲਾ ਕੀਤਾ, ਧੰਨ ਗੁਰੂ ਰਾਮਦਾਸ ਜੀ ਦੇ ਨਾਮ ਤੇ ਚੈਰੀਟੇਬਲ ਹਸਪਤਾਲ। ਇਸ ਵਿੱਚ ਪਹਿਲਾ ਐਂਬੂਲੈਂਸ ਸਾਂਝੀ ਲੋੜਵੰਦਾਂ ਦੀ ਮਦਦ ਵਾਸਤੇ ਅੱਜ ਸਾਡੇ ਸਨਮਾਨਯੋਗ ਡਾਕਟਰ ਸਰਦਾਰ ਲਖਵੀਰ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਅੱਜ ਇਸ ਡਿਸਪੈਂਸਰੀ ਦੀ ਸ਼ੁਰੂਆਤ ਹੋ ਰਹੀ ਹੈ। ਇਸੇ ਨਾਲ ਹੀ ਜਿਹੜੇ ਬਲੱਡ ਟੈਸਟ ਨੇ ਜੀ, ਉਹਨਾਂ ਦੀ ਵੀ ਇੱਥੇ ਹੁਣ ਲੈਬੋਰੇਟਰੀ ਦੀ ਵੀ ਆਰੰਭਤਾ ਹੋ ਰਹੀ ਹੈ। ਤੇ ਇਸ ਵਿੱਚ ਇਹ ਸਿਰਫ ਫ੍ਰੀ ਸੇਵਾ ਹੈ ਮਾਨਵਤਾ ਦੀ ਵਾਸਤੇ। ਇੱਥੇ ਕੋਈ ਵੀ ਆਵੇ, ਇਹ ਨਹੀਂ ਦੇਖਿਆ ਜਾਂਦਾ ਇਹਦਾ ਮਜ਼ਹਬ ਕੀ ਹੈ, ਇਹਦੀ ਬੋਲੀ ਕੀ ਹੈ, ਇਹਦਾ ਪਹਿਰਾਵਾ ਕੀ ਹੈ। ਬਿਮਾਰ ਤਾਂ ਬਿਮਾਰ ਹੀ ਹੁੰਦਾ ਹੈ ਜੀ। ਇਸ ਕਰਕੇ ਇਸ ਗੱਲ ਨੂੰ ਮੁੱਖ ਰੱਖਦਿਆਂ ਅੱਜ ਸਭ ਤੋਂ ਵੱਡੀ ਲੋੜ ਜਿਹੜੀ ਹੈ, ਜਿਹੜੀ ਸਭ ਤੋਂ ਵੱਧ ਸਾਡੇ ਪੂਰੇ ਸੰਸਾਰ ਤੇ ਬੰਦਾ ਅਸਮਰੱਥ ਹੋ ਗਿਆ ਹੈ, ਇੱਕ ਐਜੂਕੇਸ਼ਨ ਹੈ, ਦੂਸਰਾ ਹੈਲਥ ਹੈ, ਕਿਉਂਕਿ ਦੋ ਚੀਜ਼ਾਂ ਬਹੁਤ ਮਹਿੰਗੀਆਂ ਹੋ ਚੁੱਕੀਆਂ। ਇਸ ਕਰਕੇ ਜਿੱਥੇ ਲੰਗਰ ਦੀ ਸੇਵਾ ਕਰ ਰਹੇ ਹਾਂ, ਉੱਥੇ ਬੇਨਤੀ ਸਾਡੀ ਭਾਈ ਸਾਹਿਬ ਜੀ ਨੂੰ, ਇਹਨਾਂ ਸਾਰੇ ਪ੍ਰਬੰਧਕ ਵੀਰਾਂ ਨੂੰ ਕਿ ਐਸਾ ਉਪਰਾਲਾ ਕੀਤਾ ਜਾਏ ਕਿ ਇੱਥੇ ਲੋਕਾਂ ਦੀ ਸੇਵਾ ਲੋੜਵੰਦਾਂ ਦੀ ਹੋ ਸਕੇ। ਔਰ ਸਤਿਗੁਰੂ ਦੇ ਕਾਲ ਵਿੱਚ ਵੀ ਇਹ ਸੀ ਜੀ, ਭਾਵੇਂ ਦੇਖੋ gurbani ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨ ਦੀ ਗਵਾਹੀ ਭਰਦੀ ਹੈ, ਕੋਈ ਸ਼ੱਕ ਨਹੀਂ, ਪਰ ਸਤਿਗੁਰਾਂ ਨੇ ਜਿੱਥੇ ਰੂਹਾਨੀ ਤੌਰ ਤੇ ਨਾਮ ਦਾ ਔਖ ਦਿੱਤਾ ਹੈ, ਉੱਥੇ ਸਤਿਗੁਰੂ ਨੇ ਦੁਨਿਆਵੀ ਤੌਰ ਤੇ ਦਵਾਖਾਨਿਆਂ ਦਾ ਪ੍ਰਬੰਧ ਕੀਤਾ ਸੀ। ਗੁਰੂ ਅਰਜਨ ਦੇਵ ਮਹਾਰਾਜ ਕਾਲ ਪਿਆ ਆਪ ਲੋਕਾਂ ਦੀ ਸੇਵਾ ਕਰਦੇ ਰਹੇ। ਲਾਹੌਰ ਜਦੋਂ ਲੋਕ ਬਿਮਾਰ ਹੋਏ, ਉਦੋਂ ਮਹਾਰਾਜ ਆਪ ਸੇਵਾ ਕਰਨਗੇ। ਗੁਰੂ ਹਰਰਾਏ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਆਪਣਾ ਬਹੁਤ ਵੱਡਾ ਦਵਾਖਾਨਾ ਖੋਲ੍ਹਿਆ ਸੀ, ਜਿਹਦੇ ਬਾਰੇ ਸਾਡਾ ਇਤਿਹਾਸ ਕਹਿੰਦਾ ਹੈ ਕਿ ਦਾਰਾ ਸ਼ਿਕੋਹ ਦੀ ਦਵਾਈ ਦਾ ਪ੍ਰਬੰਧ ਵੀ ਕੀਰਤਪੁਰ ਸਾਹਿਬ ਤੋਂ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਘੱਲਿਆ ਸੀ। ਹੋਰ ਦੂਸਰੀ ਗੱਲ, ਮਹਾਰਾਜ ਜੀ ਦੇ ਜੋ ਉਸ ਵੇਲੇ ਸੀ ਜੀ, ਮੈਂ ਹੈਰਾਨ ਹੁੰਨਾ ਗੁਰਦੁਆਰਿਆਂ ਸਾਹਿਬਾਂ 'ਚ ਦੇਖੀਦਾ ਕਿ ਜਿਹੜੇ ਰੁੱਖ ਲੱਗੇ ਹੋਏ ਨੇ ਤਕਰੀਬਨ ਉਹ ਵੀ ਖਤਮ ਹੋ ਚੱਲੇ।
ਬਵੰਜਾ ਬਾਗ ਕੀਰਤਪੁਰ ਸਾਹਿਬ ਗੁਰੂ ਹਰਿਰਾਏ ਸਾਹਿਬ ਨੇ ਲਵਾਏ ਸਨ, ਸਾਡਾ ਇਤਿਹਾਸ ਕਹਿੰਦਾ ਹੈ ਜੀ। ਇਸ ਕਰਕੇ ਜਿਹੜਾ ਇਹ ਆਰੰਭਤਾ ਹੋਣ ਲੱਗੀ, ਸਾਡੀ ਇਹ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ, ਆਉਣਾ ਦੁਖੀ ਨੇ ਹੈ, ਲੋੜਵੰਦ ਨੇ ਹੈ। ਤੇ ਸਤਿਗੁਰੂ ਬਾਣੀ 'ਚ ਇੱਕ ਬਚਨ ਕਰਦੇ ਆ, ਕਹਿੰਦੇ ਨੇ ਵੈਦ ਦਵਾ ਦਿੰਦਾ ਹੈ ਤੇ ਜੇ ਕਿਤੇ ਨਾਲ ਵਾਹਿਗੁਰੂ ਜੀ ਦੇ ਚਰਨਾਂ 'ਚ ਦੁਆ ਹੋ ਜਾਏ, ਦਵਾ ਤੇ ਦੁਆ ਦੋਨੋਂ ਇਕੱਠੇ ਹੋ ਜਾਣ, ਤਨ ਵੀ ਅਰੋਗ ਹੋ ਜਾਂਦਾ ਤੇ ਮਨ ਵੀ ਅਰੋਗ ਹੋ ਜਾਂਦਾ। ਇਸੇ ਕਰਕੇ ਸਤਿਗੁਰਾਂ ਦੀ ਬਾਣੀ 'ਚ ਬਚਨ ਹੈ, ਵੈਦਾ ਸੰਦਾ ਸੰਗ ਇਕੱਠਾ ਹੋਇਆ। ਜਿਵੇਂ ਕੋਈ ਬੰਦਾ ਬਿਮਾਰ ਹੋ ਜਾਏ, ਡਾਕਟਰ ਆਪਸ ਵਿੱਚ ਗੱਲਬਾਤ ਕਰਦੇ ਵੀ ਇਸ ਬੰਦੇ ਦੀ ਕਿਵੇਂ ਸ਼ੁਰੂਆਤ ਕਰੀਏ, ਟ੍ਰੀਟਮੈਂਟ ਕਿਵੇਂ ਕਰੀਏ। ਮਹਾਰਾਜ ਕਹਿੰਦੇ ਆ ਵੈਦ ਇਕੱਠੇ ਹੋਏ ਆ, ਪਰ ਦਵਾਈ ਤਾਂ ਕਾਮਯਾਬ ਹੋਵੇਗੀ ਜੇ ਵਾਹਿਗੁਰੂ ਜੀ ਤੁਸੀਂ ਵਿੱਚ ਵਰਤੋਗੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਅੱਜ ਇਸ ਦੀ ਆਰੰਭਤਾ ਹੈ ਤੇ ਸਮੂਹ ਸੰਗਤ ਨੂੰ ਬੇਨਤੀ ਹੈ, ਜਿਵੇਂ ਆਪ ਜੀ ਭਰਵਾਂ ਸਹਿਯੋਗ ਦੇ ਰਹੇ ਹੋ ਤੇ ਸਾਡੀ ਇੱਛਾ ਹੈ ਇਸ ਤੋਂ ਅੱਗੇ ਬਹੁਤ ਵੱਡਾ ਹਸਪੀਟਲ ਬਣੇ, ਜਿੱਥੇ ਸੱਚਮੁੱਚ ਇਹ ਪਤਾ ਲੱਗ ਸਕੇ ਵੀ ਵਾਕਈ ਲੋੜਵੰਦਾਂ ਦੀ ਦਵਾਈ ਹੋ ਰਹੀ ਹੈ। ਕਿਉਂਕਿ ਅੱਜ ਸਭ ਤੋਂ ਵੱਡੀ ਕਿਸੇ ਦੀ ਨਿੰਦਿਆ ਨਹੀਂ, ਮੈਂ ਕਹਿੰਦਾ ਅੱਜ ਡਾਕਟਰ ਸਿਰਫ ਬੰਦੇ ਨੂੰ ਇਹ ਹੀ ਦੱਸਦਾ ਹੈ ਅਸਲੀਅਤ ਤੈਨੂੰ ਬਿਮਾਰੀ ਕੀ ਹੈ, ਕਿਉਂਕਿ ਇਹ ਵੀ ਨਹੀਂ ਦੱਸਿਆ ਜਾਂਦਾ ਤੈਨੂੰ ਬਿਮਾਰੀ ਕੀ ਹੈ। ਬਿਮਾਰੀ ਕੁਝ ਹੁੰਦੀ ਹੈ, ਟੈਸਟ ਕੁਝ ਦੱਸੇ ਜਾਂਦੇ ਆ, ਤੇ ਕਈ ਵਾਰੀ ਹੈਰਾਨ ਹੋਈਦਾ, ਸੁਣਨ ਚ ਆਉਂਦਾ ਉਹ ਬੰਦੇ ਨੂੰ ਬਿਮਾਰੀ ਨਹੀਂ ਹੁੰਦੀ ਜਿਹੜੇ ਟੈਸਟ ਕਰਾਏ ਜਾਂਦੇ ਆ। ਡਾਕਟਰ ਸਾਹਿਬ ਕਿਉਂਕਿ ਇਹਨਾਂ ਦਾ ਤਜਰਬਾ ਹੈ, ਇਸ ਇਸ ਫੀਲਡ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਤੇ ਸੁਣੀਆਂ ਸੁਣਾਈਆਂ ਗੱਲਾਂ ਕਰ ਰਹੇ ਹਾਂ। ਤੇ ਅੱਜ ਸਤਿਗੁਰਾਂ ਨੇ ਹੁਕਮ ਵੀ ਦਿੱਤਾ ਹੈ ਜੀ, ਭਾਈ ਸਾਹਿਬ ਜੀ ਨੇ ਕੀਰਤਨ ਕੀਤਾ ਤੇ ਗੁਰੂ ਅਰਜਨ ਦੇਵ ਜੀ ਨੇ ਤਰੁੱਠ ਕੇ ਅੱਜ ਹੁਕਮਨਾਮਾ ਦਿੱਤਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਰੰਭਤਾ ਕਰਨ ਲੱਗੇ ਹੋ ਮਨੁੱਖਤਾ ਦੀ ਇੱਕ ਹੋਰ ਸੇਵਾ ਦੇ ਲਈ ਕਦਮ ਚੱਕਣ ਲੱਗੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਅਹ ਵੈਸੇ ਤਾਂ ਭਾਈ ਸਾਹਿਬ ਨੇ ਬਹੁਤ ਵਿਸਥਾਰ ਨਾਲ ਦੱਸ ਦਿੱਤਾ, ਅਹ ਮੇਰੀ ਕੋਈ ਦੱਸਣ ਦੀ ਕੋਈ ਹੋਰ ਕੋਈ ਲੋੜ ਨਹੀਂ।
ਜੀ।
ਫਿਰ ਵੀ ਜਿਹੜੀ ਕੋਈ ਗੱਲ ਰਹਿ ਗਈ ਮੈਂ ਦੱਸ ਦਿੰਦਾ ਕਿ ਜਿਵੇਂ ਇਹ ਇੱਕ ਛੋਟਾ ਚੈਰੀਟੇਬਲ ਹਸਪੀਟਲ ਅੱਜ ਸ਼ੁਰੂ ਹੋ ਰਿਹਾ, ਲੈਬ ਸ਼ੁਰੂ ਹੋ ਰਹੀ, ਇਸ ਤਰ੍ਹਾਂ ਦਾ ਪੂਰੇ ਪੰਜਾਬ ਦੇ ਵਿੱਚ ਸੇਵਾਦਾਰਾਂ ਨੇ ਸੰਕਲਪ ਕੀਤਾ ਕਿ ਹਰ ਸੌ ਪਿੰਡ ਦੇ ਵਿੱਚ ਇੱਕ ਛੋਟਾ ਕਲੀਨਿਕ, ਇੱਕ ਨਾਲ ਲੈਬ ਸ਼ੁਰੂ ਕਰਨਾ। ਤੋ ਉਮੀਦ ਕੀਤੀ ਜਾਂਦੀ ਹੈ ਕਿ ਇੱਕ ਤਾਂ ਲੋਕਾਂ ਨੂੰ ਪਹਿਲਾਂ ਤੋਂ ਲੈਬ ਲੈਬ ਬਣਾਉਣ ਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਏ ਮੈਨੂੰ ਤਕਲੀਫ ਕੀ ਹੋ ਰਹੀ ਹੈ, ਤਾਂ ਕਿ ਉਹ ਵੱਡੀ ਬਿਮਾਰੀ ਦਾ ਸ਼ਿਕਾਰ ਨਾ ਹੋਵੇ। ਇੱਕ ਤਾਂ ਮੈਂ ਸੇਵਾਦਾਰਾਂ ਦੀ ਭਾਵਨਾ ਇਹ ਹੈ। ਤੇ ਦੂਸਰਾ, ਜਿਵੇਂ ਇੱਥੇ ਇਹ ਗੁਰੂ ਕਾ ਲੰਗਰ ਸਥਾਨ ਬਣਿਆ ਹੋਇਆ, ਇਸ ਤਰ੍ਹਾਂ ਦਾ ਲੰਗਰ ਸਥਾਨ ਮੁਕਤਸਰ ਵਿੱਚ ਵੀ ਹੈ।
ਜੀ।
ਤੇ ਸੇਵਾਦਾਰਾਂ ਦੀ ਇਹ ਵੀ ਭਾਵਨਾ ਕਿ ਪੰਜਾਬ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਲੰਗਰ ਸਥਾਨ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਦੇ ਸਦਕਾ ਬਣਾਏ ਜਾਣ, ਤਾਂ ਕਿ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਨਾ ਸੌਵੇ।
ਤੇ
ਬੜੇ ਮਾਣ ਦੀ ਗੱਲ ਹੈ ਸਾਡੇ ਹੁਸ਼ਿਆਰਪੁਰ ਵਾਲਿਆਂ ਲਈ, ਜਿਹੜੀ ਕਿ ਇੱਥੇ ਇੱਥੋਂ ਹੀ ਲੰਗਰ ਸੇਵਾ ਚੱਲਦੀ ਹੈ ਔਰ ਅੱਜ ਅਹ, ਜਿਹੜੀ ਮੈਡੀਕਲ ਦੀ ਫ੍ਰੀ ਸੇਵਾ ਅਹ, ਸ਼ੁਰੂ ਕੀਤੀ ਜਾ ਰਹੀ ਹੈ, ਉਹ ਵੀ ਹੁਸ਼ਿਆਰਪੁਰ ਤੋਂ ਕੀਤੀ ਜਾ ਰਹੀ ਹੈ ਜੀ।
ਹੁਸ਼ਿਆਰਪੁਰ ਤੋਂ ਸ਼ੁਰੂ ਕੀਤੀ ਜਾ ਰਹੀ ਹੈ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਹੁਸ਼ਿਆਰਪੁਰ ਦੇ ਲੋਕਾਂ ਨੂੰ?
ਅਹ, ਅਹ, ਅਪੀਲ ਤੇ ਅਹ, ਸਭ ਨੂੰ ਪਤਾ ਹੀ ਹੈ ਕੀ ਕਰਨੀ ਹੈ। ਇਸ ਦਾ ਸਹਿਯੋਗ ਦੀ ਜ਼ਰੂਰਤ ਹੈ, ਖਾਸ ਕਰਕੇ ਸ- ਜਿਹੜੇ ਸਥਾਨਕ ਲੋਕ ਹੁੰਦੇ ਨਾ, ਉਹਨਾਂ ਦੇ ਸਹਿਯੋਗ ਦੀ ਮਾਇਆ ਨਾਲੋਂ ਜ਼ਿਆਦਾ ਉਹਨਾਂ ਦਾ ਆ ਕੇ ਸੇਵਾ ਕਰਨਾ ਬੜਾ ਜ਼ਰੂਰੀ ਬਣਦਾ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਇਹ ਸਾਡਾ ਸਥਾਨ ਆਪਣਾ ਸਥਾਨ ਹੈ। ਇਹ ਕੋਈ ਜ਼ਰੂਰੀ ਨਹੀਂ ਵੀ ਅਸੀਂ ਬਾਹਰੋਂ ਆ ਕੇ ਕਹੀਏ ਕਿ ਅਸੀਂ ਬਣਾਇਆ ਜਾਂ ਕੋਈ ਹੋਰ ਕੋਈ ਕਹੇ ਵੀ ਅਸੀਂ ਇੱਥੇ ਦੇ ਸੇਵਾਦਾਰ। ਸ਼ਹਿਰ ਵਾਲਿਆਂ ਨੂੰ, ਇਲਾਕੇ ਵਾਲਿਆਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਇਹ ਸਾਡਾ ਸਥਾਨ ਹੈ, ਇੱਥੇ ਕਿਸੇ ਤਰ੍ਹਾਂ ਦੀ ਕੋਈ ਸੇਵਾਦਾਰੀ ਦੀ ਕਮੀ ਨਾ ਰਹੇ। ਇਹੀ ਬੇਨਤੀ ਕਰਾਂਗਾ। ਤੋ ਆਉਣ ਵਾਲੇ ਸਮੇਂ ਦੇ ਵਿੱਚ ਅਹ ਜਿਵੇਂ ਭਾਈ ਸਾਹਿਬ ਹੋਰਾਂ ਨੇ ਦੱਸਿਆ, ਡਾਕਟਰ ਸਾਹਿਬ ਵੀ ਖੜੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਸਥਾਨ ਹੋਰ ਬਣਨਗੇ ਜਿਹਦੇ ਨਾਲ ਅਹ, ਘੱਟੋ ਘੱਟ ਸਾਡੇ ਪੰਜਾਬ ਦੀ ਜੋ ਸੇਵਾਦਾਰੀ ਤੌਰ ਤੇ ਨੁਹਾਰ ਬਦਲ ਸਕਦੀ ਹੈ, ਜ਼ਰੂਰ ਬਦਲੇਗੀ ਸਰਕਾਰਾਂ ਆਪਣੇ ਥਾਂ ਤੇ ਕੰਮ ਕਰ ਰਹੀਆਂ, ਸੇਵਾਦਾਰ ਆਪਣੇ ਥਾਂ ਤੇ ਕੰਮ ਕਰ ਰਹੇ।
ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।